Punjab Singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥੜੀਆ। ਦੋਸਤੋ, ਅੱਜ C.M ਭਗਵੰਤ ਸਿੰਘ ਮਾਨ ਹੁਣਾਂ ਦਾ ਤੇਤੀ ਫੁੱਟਾ ਰੋਡ ਤੋਂ ਜੇ ਇੱਕ ਰੋਡ ਸ਼ੋਅ ਸੀ, ਤਾਂ ਉੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਸ ਵਕਤ ਉੱਥੇ ਹੀ ਪੰਜਾਬ ਇਨਫੋਟੈਕ ਦੇ ਸੀਨੀਅਰ ਚੇਅਰਮੈਨ ਪ੍ਰਦੀਪ ਸਿੰਘ ਖਾਲਸਾ ਸਿੰਘ ਤੇ ਉਹਨਾਂ ਦੇ ਸਾਥੀ ਮੌਜੂਦ ਆ, ਸੋ ਗੱਲਬਾਤ ਕਰ ਲੈਣੇ ਆ। ਖਾਲਸਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਅੱਛਾ ਜੀ, ਜੋ ਅੱਜ ਰੋਡ ਸ਼ੋਅ ਕਰ ਰਹੇ ਹੋ, ਕਿਵੇਂ ਚੱਲ ਰਹੀਆਂ ਤਿਆਰੀਆਂ ਤੇ ਕੀ ਕਹਿਣਾ?
ਤਿਆਰੀਆਂ ਤੁਹਾਡੇ ਸਾਹਮਣੇ ਆ ਜੀ। ਲੋਕਾਂ ਦਾ ਜਿਹੜਾ ਜਨ ਸੈਲਾਬ ਆ ਸੜਕਾਂ ਦੇ ਉੱਤੇ ਆ ਔਰ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਦੇਖਣ ਵਾਸਤੇ ਲੋਕ ਕਾਹਲੇ ਨੇ ਔਰ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਵੀ ਮਾਨ ਸਾਹਿਬ, ਜਿਹੜੇ ਤੁਸੀਂ ਦੋ ਸਾਲਾਂ 'ਚ ਲੋਕ ਪੱਖੀ ਨੀਤੀਆਂ ਲਿਆਂਦੀਆਂ, ਲੋਕ ਪੱਖੀ ਕੰਮ ਕੀਤੇ ਨੇ ਔਰ ਜੋ ਵਿਕਾਸ ਕਾਰਜ ਕੀਤੇ ਨੇ, ਉਹਨਾਂ ਤੇ ਅਸੀਂ ਮੋਹਰ ਲਾ ਰਹੇ ਹਾਂ ਔਰ ਪੰਜਾਬ 'ਚੋਂ ਤੇਰਾਂ ਦੀਆਂ ਤੇਰਾਂ ਸੀਟਾਂ ਭਗਵੰਤ ਮਾਨ ਦੀ ਝੋਲੀ 'ਚ ਪਾਉਣਗੇ ਲੋਕ ਔਰ ਸਿਰਫ ਜਨਤਾ ਉਹਨਾਂ ਦਾ ਵੇਟ ਕਰ ਰਹੀ ਆ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਵਾਸਤੇ।
ਜੀ, ਕੈਂਡੀਡੇਟ ਤਾਂ ਹੋਰ ਵੀ ਪ੍ਰਚਾਰ ਕਰ ਰਹੇ, ਉਹ ਤਾਂ ਕਹਿੰਦੇ ਸਾਡੀ ਸਰਕਾਰ ਇਸ ਵਾਰ ਪੱਕੀ ਹੈ, ਸਾਡਾ ਕੈਂਡੀਡੇਟ ਹੀ ਜਿੱਤੇਗਾ ਜੀ।
ਦੇਖੋ ਜੀ, ਆਪਾਂ ਲੋਕਤੰਤਰ ਵਿੱਚ ਰਹਿੰਦੇ ਆ, ਹਰ ਬੰਦੇ ਨੂੰ ਅਧਿਕਾਰ ਆ ਆਪਣੀ ਗੱਲ ਕਹਿਣ ਦਾ। ਉਹ ਆਪਣਾ ਇਲੈਕਸ਼ਨ ਲੜ ਰਹੇ ਆ, ਉਹ ਆਪਣੇ ਦਾਅਵੇ ਕਰ ਰਹੇ ਨੇ, ਪਰ ਅਸੀਂ ਜਨਤਾ ਦੇ ਵਿੱਚ ਜਾਂਦੇ ਆ ਡੇਲੀ। ਮੈਂ ਅ, ਤੁਹਾਨੂੰ ਪਤਾ ਲੁਧਿਆਣਾ ਦਿਹਾਤੀ ਦਾ ਸੈਕਟਰੀ ਵੀ ਆ ਔਰ ਵੱਖ-ਵੱਖ ਹਲਕਿਆਂ 'ਚ ਜਾਣ ਦਾ ਮੌਕਾ ਮਿਲਦਾ। ਜੋ ਜਨਤਾ ਦਾ ਪਿਆਰ ਆ ਔਰ ਗਰਾਊਂਡ ਲੈਵਲ ਤੇ ਤੁਸੀਂ ਕਿਤੇ ਚੈੱਕ ਕਰਕੇ ਦੇਖੋ ਕਰੰਟ ਲੋਕਾਂ ਦਾ ਔਰ ਇੰਨਾ ਕੁ ਜਿਹੜੇ ਕੰਮ ਆ ਸੱਤਰ ਸਾਲਾਂ ਦੇ ਅੜੇ ਹੋਏ ਕੰਮ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਮੈਂ ਗੱਲ ਕੀਤੀ ਸੀ ਰਾਹੋਂ ਰੋਡ ਦੀ, ਤੀਹ ਚਾਲੀ ਸਾਲ ਹੋ ਗਏ ਸੀ ਸਾਡੇ ਰਾਹੋਂ ਰੋਡ ਨੂੰ। ਸੜਕਾਂ ਵਾਲੇ ਮੰਤਰੀ ਵੀ ਰਹਿ ਗਏ ਸਾਡੇ, ਪਰ ਉਹਨਾਂ ਤੋਂ ਵੀ ਨਹੀਂ ਬਣਿਆ। ਪਰ ਅੱਜ ਤੁਸੀਂ ਰਾਹੋਂ ਰੋਡ ਦੀ ਜਾ ਕੇ ਨੁਹਾਰ ਦੇਖ ਲਓ, ਬਦਲ ਗਈ ਆ ਔਰ ਇਦਾਂ ਹੀ ਪੰਜਾਬ ਦੀ ਨੁਹਾਰ ਬਦਲਣੀ ਆ। ਅਠਾਈ ਹਜ਼ਾਰ ਟੀਚਰ ਭਰਤੀ ਹੋ ਗਏ ਆ, ਤਰਤਾਲੀ ਹਜ਼ਾਰ ਟੋਟਲ ਨੌਕਰੀਆਂ ਦੇ ਚੁੱਕੇ ਆ, ਸਾਢੇ ਅੱਠ ਸੌ ਮੁਹੱਲਾ ਕਲੀਨਿਕ ਬਣ ਗਏ ਆ ਔਰ ਨਿੱਤ ਪ੍ਰਤੀ ਦਿਨ ਜਿਹੜਾ ਆਪਣੇ ਲੈ ਕੇ ਸਿਹਤ ਸਹੂਲਤਾਂ ਨੂੰ ਲੈ ਕੇ ਵੀ ਸੁਧਾਰ ਹੋ ਰਿਹਾ, ਐਜੂਕੇਸ਼ਨ ਨੂੰ ਲੈ ਕੇ ਸੁਧਾਰ ਹੋ ਰਿਹਾ, ਨੌਕਰੀਆਂ ਮਿਲ ਰਹੀਆਂ, ਬਜ਼ੁਰਗਾਂ ਨੂੰ ਯਾਤਰਾ ਕਰਵਾਈ ਜਾ ਰਹੀ ਆ, ਉਸ ਤੋਂ ਬਿਨਾਂ ਟੋਲ ਪਲਾਜ਼ੇ ਬੰਦ ਕੀਤੇ ਜਾ ਰਹੇ ਆ। ਕਿੰਨੇ ਕੁ ਕੰਮ ਗਿਣਾ ਦਈਏ ਮਾਨ ਸਾਹਿਬ ਦੇ? ਸਭ ਤੋਂ ਵੱਡਾ ਕੰਮ ਮਾਨ ਸਾਹਿਬ ਦਾ ਇੱਕੋ ਹੀ ਆ ਕਿ ਜਿੱਦਣ ਵਿਧਾਨ ਸਭਾ 'ਚ ਪਹਿਲੇ ਦਿਨ ਬੈਠੇ ਸੀ ਨਾ, ਬਹਿੰਦੇ ਸਾਰ ਕਹਿੰਦੇ ਜਿਹੜੇ ਸਾਢੇ ਪੰਜ ਪੰਜ ਲੱਖ ਰੁਪਏ ਪੈਨਸ਼ਨ ਲੈਂਦੇ ਨਾ, ਪਹਿਲਾਂ ਬੰਦ ਕਰੋ, ਸਾਰਿਆਂ ਨੂੰ ਪਚੱਤਰ ਹਜ਼ਾਰ ਤੇ ਲਿਆਂਦਾ। ਜਿੰਨੀ ਵਾਰੀ ਮਰਜ਼ੀ ਐਮਐਲਏ ਬਣੋ, ਇੱਕ ਪੈਨਸ਼ਨ ਬਣੂਗੀ, ਸਮਝ ਗਏ? ਵਿਧਾਇਕ, ਇੱਕ ਵਿਧਾਇਕ ਤੇ ਇੱਕ ਪੈਨਸ਼ਨ, ਜਿੰਨੀ ਵਾਰੀ ਮਰਜ਼ੀ ਵਿਧਾਇਕ ਬਣੋ।
ਅੱਛਾ, ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਕਿਵੇਂ ਵੇਖਦੇ ਹੋ? ਸੱਤਰ ਜ਼ਿਲ੍ਹਿਆਂ ਦੇ ਵਿੱਚ ਹੁਣ ਤੱਕ ਪੰਜਾਬ ਬਚਾਓ ਯਾਤਰਾ ਕੱਢ ਚੁੱਕਿਆ, ਉਹ ਤਾਂ ਇਹ ਗੱਲ ਕਹਿੰਦੇ ਕਿ ਪੰਜਾਬ ਬਚਾਉਣਾ ਹੈ ਇਸ ਵਾਰ, ਕਿਵੇਂ ਦੇਖਦੇ ਹੋ?
ਪੰਜਾਬ ਨਹੀਂ ਬਚਾਉਣਾ, ਪਰਿਵਾਰ ਬਚਾਉਣਾ ਆ। ਚੰਗੀ ਭਲੇ ਤੁਸੀਂ ਜਾਣਦੇ ਹੋ, ਜਾਣ ਕੇ ਸਾਨੂੰ ਪੁੱਛਦੇ ਹੋ ਯਾਰ। ਜੇ ਪੰਜਾਬ ਬਚਾਉਣਾ ਸੀ, ਪੱਚੀ ਸਾਲ ਤੁਸੀਂ ਰਾਜ ਕੀਤਾ, ਪੰਜ ਵਾਰੀ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਾਬਕਾ ਮੁੱਖ ਮੰਤਰੀ, ਸੌਰੀ ਮੁੱਖ ਮੰਤਰੀ ਕਹਿ ਬੈਠਾ ਮੈਂ, ਉਹ ਦੁਨੀਆ ਤੋਂ ਜਾ ਚੁੱਕੇ ਆ, ਪਰ ਇੱਕ ਵੀ ਚੰਗਾ ਕੰਮ ਨਹੀਂ ਕੀਤਾ ਉਹਨਾਂ ਨੇ। ਜਿਹੜੇ ਕਹਿੰਦੇ ਨਾ ਅਸੀਂ ਵਿਕਾਸ ਕੀਤੇ ਆ, ਉਹਨਾਂ ਵਿਕਾਸ ਦੇ ਕੰਮਾਂ 'ਚ ਵੱਡੇ ਵੱਡੇ ਘਪਲਿਆਂ ਦੀ ਬੋ ਆ ਰਹੀ ਆ ਔਰ ਜਿਹੜਾ ਜਿੰਨਾ ਘਾਟਾ ਪੰਜਾਬ ਨੂੰ ਅਕਾਲੀ ਦਲ ਨੇ ਪਾਇਆ ਨਾ, ਅੱਜ ਤੱਕ ਕਿਸੇ ਪਾਰਟੀ ਨੇ ਨਹੀਂ ਪਾਇਆ, ਔਰ ਸਿਰਫ ਪੰਥ ਦੇ ਨਾਮ ਤੇ। ਤੇ ਹੁਣ ਤਾਂ ਪੰਜਾਬ ਨਹੀਂ, ਪਰਿਵਾਰ ਬਚਾ ਰਹੇ ਆ। ਕਿਤੇ ਹਰਸਿਮਰਤ ਕੌਰ ਨੂੰ ਬਚਾਉਣ ਦੀ ਗੱਲ ਹੋ ਰਹੀ ਆ, ਕਿਤੇ ਮਜੀਠੀਆ ਨੂੰ, ਤੇ ਕਿਤੇ ਆਪਣੇ ਆਪ ਨੂੰ। ਪਰਿਵਾਰ ਬਚਾਉਣ ਵਾਲੀ ਗੱਲਾਂ ਖਤਮ ਹੋ ਗਈਆਂ ਹੁਣ।
ਜੀ, ਬਲਾਕ ਪ੍ਰਧਾਨ ਸੁਰਜੀਤ ਸਿੰਘ ਗਰਚਾ ਵੀ ਮੌਜੂਦ ਆ, ਗੱਲਬਾਤ ਕਰ ਰਹੇ ਨੇ। ਸੁਰਜੀਤ ਜੀ, ਕਿਵੇਂ ਦੇਖਦੇ ਹੋ ਜੋ ਰੋਡ ਸ਼ੋਅ ਵੀ ਕੱਢ ਰਹੇ ਹੋ ਔਰ ਲੋਕਾਂ ਦਾ ਸਮਰਥਨ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੋਕਾਂ ਦਾ ਸਮਰਥਨ। ਦੇਖੋ ਤੁਸੀਂ, ਦੁਨੀਆ ਹੁੰਮ ਹੁਮਾ ਕੇ ਪਹੁੰਚੀ ਹੋਈ ਆ ਰੋਡ ਸ਼ੋਅ ਤੇ। ਸਰਦਾਰ ਸਾਡੇ ਭਗਵੰਤ ਸਿੰਘ ਮਾਨ, ਹਰਮਨ ਪਿਆਰੇ ਸਰਦਾਰ ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਵੇਖਣ ਲਈ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਆਪ ਮੁਹਾਰੇ ਲੋਕ ਆ ਰਹੇ ਨੇ। ਇਹ ਨਹੀਂ ਕਿਸੇ ਨੂੰ ਅਸੀਂ ਇਨਵਾਈਟ ਨਹੀਂ ਕਰ ਰਹੇ, ਜਿੰਨਾ ਕਿ ਲੋਕ ਆਪ ਮੁਹਾਰੇ ਚੱਲ ਕੇ ਆ ਰਹੇ ਨੇ। ਦੂਜੀਆਂ ਪਾਰਟੀਆਂ ਨੂੰ ਦੇਖ ਲਓ ਤੁਸੀਂ, ਉਹ ਭੰਡਣ ਤੇ ਲੱਗੇ ਹੋਏ ਨੇ, ਉਹ ਮਤਲਬ ਕਿ ਮ- ਵਿਰੋਧ ਕਰਨ ਤੇ ਲੱਗੇ ਹੋਏ ਨੇ, ਕਿਉਂਕਿ ਲੋਕ ਦੇਖੋ ਜੀ, ਤੁਸੀਂ ਐਜੂਕੇਸ਼ਨ ਦੇਖ ਲਓ, ਜਿੱਦਾਂ ਖਾਲਸਾ ਜੀ ਦੱਸ ਕੇ ਹਟੇ ਨੇ, ਤੁਸੀਂ ਸਿਹਤ ਸਹੂਲਤਾਂ ਦੇਖ ਲਓ ਜੀ, ਜਿੱਦਾਂ ਲੋਕਾਂ ਨੂੰ ਬਿਜਲੀ ਮਿਲੀ, ਕਿਸਾਨਾਂ ਨੂੰ ਪਾਣੀ ਮਿਲਿਆ। ਸੱਤਰ ਸਾਲਾਂ ਤੱਕ ਕਦੇ ਸਾਡੇ ਕਿਸਾਨਾਂ ਨੂੰ ਬਿਜਲੀ ਉਹ ਨਹੀਂ ਮਿਲੀ। ਅੱਜ ਦੇਖ ਲਓ, ਲੋਕੀ ਮੋਟਰਾਂ ਬੰਦ ਕਰਕੇ ਬੈਠੇ ਨੇ।
ਕੀ ਉਮੀਦ ਕੀ ਲੱਗਦੀ ਹੈ ਇਸ ਵਕਤ? ਸੌ ਚੋਂ ਸੌ ਪਰਸੈਂਟ ਉਮੀਦ ਪੱਕੀ ਲੱਗਦੀ ਹੈ?
ਸਾਨੂੰ ਜੀ ਤੇਰਾਂ ਜ਼ੀਰੋ, ਸਾਡਾ ਭਗਵੰਤ ਮਾਨ ਹੀਰੋ ਔਰ ਪੰਜਾਬ 'ਚ ਤੇਰਾਂ ਜ਼ੀਰੋ ਇਹ ਹੋਣਗੀਆਂ ਜੀ। ਅਟਲ ਨੇ ਵਿਸ਼ਵਾਸ ਹੈ ਸਾਨੂੰ ਸਾਡੀ ਪਾਰਟੀ ਤੇ, ਸਾਡੇ ਕੰਮਾਂ ਕਾਰਾਂ, ਸਰਦਾਰ ਭਗਵੰਤ ਸਿੰਘ ਮਾਨ ਤੇ ਕੰਮਕਾਰ ਤੇ ਸਾਨੂੰ ਵਿਸ਼ਵਾਸ ਆ, ਲੋਕਾਂ ਨੂੰ ਭਰੋਸਾ ਆ, ਕਿਉਂਕਿ ਲੋਕ ਇਸ ਵਾਰ ਚਾਹੁੰਦੇ ਆ ਕਿ ਸਰਕਾਰ ਨੇ ਸੱਤਰ ਸਾਲਾਂ ਦੇ ਕੰਮ ਵਿਗੜੇ ਹੌਲੀ ਹੌਲੀ ਲੀਹ ਤੇ ਲੈ ਕੇ ਆ ਰਹੇ ਆ।
ਜੀ।
ਦੇਖੋ ਜੀ, ਕੁਝ ਟਾਈਮ ਲੱਗਦਾ ਆ।
ਇੱਥੇ ਇੱਕ ਖਾਸ ਤਸਵੀਰ ਮੈਂ ਦਿਖਾ ਦਵਾਂ, ਇੱਕ ਨੌਜਵਾਨ ਗੁਰਪ੍ਰੀਤ ਸਿੰਘ ਡੀਐਮਸੀ ਆ, ਕਿਉਂਕਿ ਮੇਰੇ ਮਨ 'ਚ ਕੁਝ ਸਵਾਲ ਆ, ਮੈਂ ਜ਼ਰੂਰ ਕਰਨਾ ਚਾਹਾਂਗਾ। ਅੱਜ ਆਪ ਦੇ ਵਿੱਚ ਸ਼ਾਮਲ ਹੋਇਆ, ਪਹਿਲੀ ਵਾਰੀ ਦੇਖਿਆ ਮੈਂ ਜਦੋਂ ਦਾ, ਕਾਰਨ ਕੀ ਮੰਨਦੇ ਹੋ ਅੱਜ ਆਪ 'ਚ ਸ਼ਾਮਲ ਹੋਣਾ ਪੈ ਗਿਆ?
ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦਾ ਸਾਰੇ ਤੁਸੀਂ ਜਾਣਦੇ ਹੋ ਕਿ ਤਿੰਨ ਸ- ਆਪਾਂ ਸਰਕਾਰਾਂ ਦੇਖ ਚੁੱਕੇ ਹਾਂ ਬਦਲ ਗਈਆਂ, ਕਦੇ ਅਕਾਲੀ, ਕਦੇ ਕਾਂਗਰਸ ਤੇ ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ ਹਜੇ ਤਿੰਨ ਹੀ ਸਾਲ ਹੋਏ ਨੇ।
ਜੀ।
ਜਿਵੇਂ ਪ੍ਰਦੀਪ ਜੀ ਨੇ ਦੱਸਿਆ, ਸਾਡਾ ਚਾਲੀ ਸਾਲ ਦਾ ਕੋਹੜ ਰਾਹੋਂ ਰੋਡ ਜੀ ਕਿਸੇ ਨਾ ਕਿਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਸਹਿਯੋਗ ਨਾਲ ਹੀ ਨਿਕਲਿਆ, ਚਾਹੇ ਉਹ ਰਾਹੋਂ ਰੋਡ ਸੰਘਰਸ਼ ਟੀਮ ਦਾ ਤਹਿ ਦਿਲੋਂ ਹੀ ਧੰਨਵਾਦ ਕਰਦੇ ਜਿਨ੍ਹਾਂ ਨੇ ਜ਼ੋਰ ਲਾਇਆ ਦਿਨ ਰਾਤ। ਪਰ ਜਿਹੜਾ ਉਹ ਐਸਟੀਮੇਟ ਹੁੰਦਾ ਰੋਡ ਦਾ, ਬਣਾ ਕੇ ਆਪਣੀ ਸਰਕਾਰ ਕੋਲ ਰੱਖਣਾ ਤੇ ਅੱਗੇ ਡੀਸੀ ਸਾਹਿਬ ਤੋਂ ਸੈਂਟਰ ਨੂੰ ਦੇਣਾ ਤੇ ਉੱਧਰੋਂ ਅਪਰੂਵਲ ਲੈ ਕੇ ਪੈਸਾ ਲਗਾਉਣਾ ਨਾ, ਪ੍ਰੈਕਟੀਕਲੀ ਪੀਡਬਲਯੂਡੀ ਦੇ ਨਾਲ ਹੋ ਕੇ ਕੰਮ ਕਰਾਉਣਾ, ਉਹ ਆਮ ਆਦਮੀ ਪਾਰਟੀ ਦੇ ਕੰਮਾਂ ਕਰਕੇ ਅਸੀਂ ਇਹਨਾਂ ਨਾਲ ਆਏ ਆ। ਔਰ ਸਾਨੂੰ ਇਹਨਾਂ ਨੇ ਇਹ ਵੀ ਵਿਸ਼ਵਾਸ ਦਿੱਤਾ, ਹਾਂਜੀ, ਇਹਨਾਂ ਨੇ ਵਿਸ਼ਵਾਸ ਦਵਾਇਆ ਸਾਨੂੰ ਕਿ ਸਾਡੇ ਇਲਾਕੇ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਾਲਜ ਤੇ ਸਟਰੀਟ ਲਾਈਟਾਂ ਔਰ ਮੈਡੀਕਲ ਹਸਪੀਟਲ ਦੀ ਸਹੂਲਤਾਂ ਸਾਨੂੰ ਪ੍ਰਦਾਨ ਕਰਨਗੇ ਹਾਂਜੀ।
ਕੰਮ ਦੇਖ ਕੇ ਆਏ ਆ ਤੁਸੀਂ। ਜੀ। ਕਾਬਲ ਸਿੰਘ ਬੂਥਗੜੀਆ ਮੌਜੂਦ ਆ, ਕਿਉਂਕਿ ਅਕਸਰ ਚਰਚਾ ਦੇ ਵਿੱਚ ਸੀ ਇੱਕ ਰਾਹੋਂ ਰੋਡ ਦੇ ਕਾਰਨ, ਰਾਹੋਂ ਰੋਡ ਤੇ ਗੀਤ ਕੱਢਿਆ ਸੀ, ਹੁਣ ਤਾਂ ਰਾਹੋਂ ਰੋਡ ਬਣ ਗਿਆ। ਕੋਈ ਧੰਨਵਾਦ ਲਈ ਕੋਈ ਗੀਤ ਕੱਢਿਆ ਕੋਈ?
ਜੀ, ਬਹੁਤ ਬਹੁਤ ਧੰਨਵਾਦ ਜੀ। ਮੈਂ ਕਿਹਾ ਲਿਖਿਆ ਪਿਆ, ਕੋਈ ਗੱਲ ਨਹੀਂ।